ਰੋਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਮੱਥਾ ਟੇਕਣ ਪਉਂਦੀਆਂ ਹਨ ਤੇ ਸੰਗਤਾਂ ਤੇਸ਼ ਵਿਦੇਸ਼ ਤੋਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਦੀਆਂ ਹਨ ਉੱਥੇ ਹੀ ਕਈ ਫਿਲਮੀ ਸtare ਆਪਣੀ ਫਿਲਮਾਂ ਦੀ ਕਾਮਯਾਬੀ ਦੇ ਲਈ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਉਂਦੇ ਹਨ ਜਿਸ ਦੇ ਚਲਦੇ ਪੰਜਾਬੀ ਫਿਲਮ ਦੀ ਅਦਾਕਾਰਾ ਸਰਗੁਣ ਮਹਿਤਾ ਆਪਣੀ ਨਵੀਂ ਫਿਲਮ ਜੱਟ ਨੂੰ ਚੜੇਲ ਟੱਕਰੀ ਦੀ ਕਾਮਯਾਬੀ ਤੋਂ ਬਾਅਦ ਦਰਬਾਰ ਸਾਹਿਬ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਪਹੁੰਚੀ ਅਤੇ ਉਹਨਾਂ ਵੱਲੋਂ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਵੀ ਸਰਵਣ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਉਹਨਾਂ ਦੀ ਪ੍ਰੋਡਕਸ਼ਨ ਹੇਠ ਬਣੀ ਫਿਲਮ ਜੱਟ ਨੂੰ ਚੜੇਲ ਟੱਕਰੀ ਨੂੰ ਦਰਸ਼ਕਾਂ ਨੇ ਬਹੁਤ ਅਸਾਰਾ ਪਿਆਰ ਦਿੱਤਾ ਹੈ ਅਤੇ ਉਹ ਫਿਲਮ ਸੁਪਰ ਡੁਪਰ ਹਿੱਟ ਜਾ ਰਹੀ ਹੈ ਜਿਸ ਦੀ ਕਾਮਯਾਬੀ ਦੇ ਲਈ ਉਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਪਹੁੰਚੀ ਹੈ ਕੁਸ਼ਨੀ ਜੀ ਬਸ ਸ਼ੁਕਰ ਕਰਨ ਆਈ ਆ ਰੱਬ ਦਾ ਹੋਰ ਕੀ ਮੈਂ ਇੱਧਰ ਆਈ ਆ ਮੈਂ ਹਰ ਵੇਲੇ ਆਉਣੀ ਆ ਫਿਲਮ ਤੋਂ ਪਹਿਲਾਂ ਆਉਣੀ ਆ ਹਮੇਸ਼ਾ ਤੋਂ ਇਸ ਵਾਰੀ ਫਿਲਮ ਤੋਂ ਬਾਅਦ ਆਈ ਆ ਪਰ ਬਹੁਤ ਮੇਰ ਕਰੇ ਰੱਬ ਨੇ ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇਸ ਨੂੰ ਕਰਾਉਂਦੇ ਹੋ? ਬਹੁਤ ਵਧੀਆ ਫੀਲ ਹੁੰਦਾ ਜੀ ਮੇਰਾ ਤਾਂ ਵਾਸਲੇ ਮੈਂ ਹਰ ਮਹੀਨੇ ਆਵਾ ਮਾਦਾ ਵਾਸ ਨਹੀਂ ਜਾਂਦਾ ਬਸ ਮੈਂ ਫਿਲਮ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਹੈ ਮੈਡਮ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਆਉਣਾ ਚਾਹੀਦਾ ਦਰੋਤਾਂ ਨੂੰ ਕੀ ਅਪੀਲ ਇਸ ਫਿਲਮ ਨੂੰ ਵੀ ਕਰ ਕੋਈ ਅਪੀਲ ਨਹੀਂ ਜੀ ਟ੍ਰੇਲਰ ਆ ਗਿਆ ਗਾਣੇ ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਰ ਸਾਰੇ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾ ਲਓ ਤੇ ਦੇਖ ਲਓ ਬਸ ਥੈਂਕ ਯੂ